ਜੀ ਮਿੱਤਰੋ, ਦੁਬਈ ਵਾਲੇ ਹੋ ਜਾਓ ਫਿਰ ਕੈਮ, ਨੈਸ਼ਨਲ ਡੇ ਆਉਣ ਵਾਲਾ, ਦਿਨ ਰਹਿ ਗਏ ਆ ਥੋੜੇ। ਪਿਛਲੇ ਨੈਸ਼ਨਲ ਡੇ ਤੇ ਆਪਾਂ ਨੂੰ ਨੈਟ ਮਿਲਿਆ ਸੀਗਾ ਸਿਰਫ 30 GB, ਪਰ ਇਸ ਨੈਸ਼ਨਲ ਡੇ ਤੇ ਨੈਟ ਮਿਲੂਗਾ ਹਰ ਇੱਕ ਨੂੰ 50 GB, valid ਹੋਊਗਾ ਇੱਕ ਮਹੀਨੇ ਵਾਸਤੇ। ਸਾਰਿਆਂ ਦੇ ਫੋਨਾਂ ਤੇ ਮੈਸੇਜ ਆ ਗਿਆ, ਮੇਰੇ ਫੋਨ ਤੇ ਵੀ ਮੈਸੇਜ ਆਇਆ ਕੱਲ। ਸਿੰਪਲ ਮੈਸੇਜ ਹੋਊਗਾ, ਚਾਹੇ ਤੁਹਾਡੇ ਕੋਲ ਫਾਈਵ ਦਾ ਸਿਮ ਆ, ਚਾਹੇ ਤੁਹਾਡੇ ਕੋਲ ਡਿਊ ਦਾ ਸਿਮ ਆ, ਚਾਹੇ ਤੁਹਾਡੇ ਕੋਲ ਐਟੀਸਲਾਟ ਦਾ ਸਿਮ ਆ, ਹਰ ਇੱਕ ਸਿਮ ਤੇ ਮਿਲਣਾ ਤੇ ਮਿਲਣਾ, ਚਾਹੇ ਕੋਈ ਇੱਥੋਂ ਦਾ ਸਿਟੀਜ਼ਨ ਆ, ਚਾਹੇ ਕੋਈ ਵਰਕ ਪਰਮਿਟ ਤੇ, ਚਾਹੇ ਕੋਈ ਟੂਰਿਸਟ ਤੇ, ਜਿਹਦੇ ਕੋਲ ਦੁਬਈ ਦਾ ਸਿਮ ਹੈਗਾ, ਹਰ ਇੱਕ ਨੂੰ 50 GB net ਆਰਾਮ ਨਾਲ ਮਿਲਣਾ ਉਹਦੇ ਉੱਤੇ ਨੈਸ਼ਨਲ ਡੇ ਦੇ ਉੱਪਰ। ਤੁਹਾਨੂੰ ਪਤਾ ਇਹ ਕੋਈ ਵੀ ਤਿਉਹਾਰ ਹੁੰਦਾ ਇੱਥੇ, ਈਦ ਹੁੰਦੀ ਆ, ਇਹ ਨੈਟ ਦਿੰਦੇ ਹੀ ਦਿੰਦੇ ਨੇਗੇ ਫ੍ਰੀ ਦੇ ਵਿੱਚ। ਜਦੋਂ ਰਿਸ਼ਤਾ ਸ਼ੁਰੂ ਹੁੰਦੇ ਨੇ ਆਪਾਂ ਨੂੰ ਉਦੋਂ ਵੀ ਇੱਕ ਮਹੀਨਾ ਨੈਟ ਮਿਲਦਾ ਗਾ, ਤੇ ਉਹਦੇ ਵਿੱਚ ਕੋਡ ਵਰਡ ਆਉਣਗੇ, ਮੈਸੇਜ ਦੇ ਵਿੱਚ ਆਊਗਾ ਤੁਹਾਡੇ ਕੋਲ, ਉਹ ਕੋਡ ਆਪਣਾ ਭਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ, ਤਾਂ ਜੋ ਉਹ ਵੀ ਇਸ ਚੀਜ਼ ਦਾ ਲਾਭ ਲੈ ਸਕਣ, ਕਿਉਂਕਿ ਤੁਹਾਨੂੰ ਪਤਾ ਦੁਬਈ ਦੇ ਵਿੱਚ ਇੰਟਰਨੈਟ ਬਹੁਤ ਜ਼ਿਆਦਾ ਮਹਿੰਗਾ ਗਾ। ਸੋ ਜਦੋਂ ਵੀ ਕੋਈ ਵੀ ਤਿਉਹਾਰ ਦਿਨ ਆਉਂਦਾ ਇਹਨਾਂ ਦਾ, ਤਾਂ ਇਹ ਨੈਟ ਸਭ ਤੋਂ ਪਹਿਲਾਂ ਦਿੰਦੇ ਨੇ। ਤੇ ਇਸ ਵਾਰ ਨੈਸ਼ਨਲ ਡੇ ਤੇ 50 GB data ਇੱਕ ਮਹੀਨੇ ਦੇ ਲਈ ਮਿਲ ਰਿਹਾ ਗਾ। ਤੇ ਜਿਹਨੂੰ ਜਿਹਨੂੰ ਨਹੀਂ ਪਤਾ ਸੀ ਹਜੇ ਤੱਕ, ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਜ਼ਰੂਰ ਕਰ ਦਿਓ, ਤਾਂ ਜੋ ਉਹ ਵੀ ਇਸ ਸਕੀਮ ਦਾ ਲਾਭ ਲੈ ਸਕਣ। ਹਾਂਜੀ ਦੋਸਤੋ, ਧੰਨਵਾਦ।